ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤਾਂ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹੜਾ ਕਾਟਨ ਦਾ ਸੂਟ ਹੈ, ਉਹਦੇ ਉੱਪਰ ਵਰਕ ਹੈ, ਉਹ ਲੈ ਕੇ ਆਏ ਹਾਂ। ਹਾਂਜੀ, ਆ ਦੇਖੋ ਜੀ, ਇਹਦੇ ਵਿੱਚ ਸੈਂਟਰ ਦੇ ਵਿੱਚ ਵਰਕ ਆਊਗਾ ਜੀ ਤੇ ਸਾਈਡ ਤੇ ਇਹ ਦੋ ਵਾਲੇ ਫਲਾਵਰ ਆਉਣਗੇ। ਆਪਾਂ ਇਹ ਜਿਹੜਾ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਕੀਤਾ ਇਹ ਸੂਟ ਦੇ ਵਿੱਚ ਨਾ, ਬਰੀਕ ਬਰੀਕ ਜਿਹੜਾ ਹੈਗਾ ਜਮੀ ਹਲਕਾ ਹਲਕਾ ਜਿਹਾ ਪ੍ਰਿੰਟ ਹੈ, ਉਹ ਡਾਰਕ ਹੈ, ਤਾਂ ਆਪਾਂ ਉਹਦੇ ਨਾਲ ਦਾ ਜਿਹੜਾ ਹੈਗਾ ਗਾ ਵਰਕ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਜਿਹੜੀ ਹੈਗੀ ਹੈ ਚਾਕਾਂ ਦੇ ਉੱਪਰ ਲੇਸ ਦਿੱਤੀ ਹੋਈ ਹੈ। ਕਾਟਨ ਦਾ ਸੂਟ ਹੈ ਜੀ ਤੇ ਇਹ ਉਹਨਾਂ ਨੇ ਲੈਸ ਲਵਾਈ ਆ, ਠੀਕ ਹੈ ਜੀ। ਇਹ ਮੇਰਾ ਸੂਟ ਵੀ ਖੁਦ ਦਾ ਵੀ ਇਦਾਂ ਹੀ ਸੀਗਾ ਤੇ ਇਹ ਕਸਟਮਰ ਨੇ ਵੀ ਉਹਨਾਂ ਦੇ ਨਾਲ ਦਾ ਹੀ ਰੈਡੀ ਕਰਵਾਇਆ। ਇਹਦੇ ਆਪਾਂ ਜਿਹੜੀ ਹੈਗੀ ਆ ਲਾਈਨਿੰਗ ਲਾਈ ਹੋਈ ਆ ਤੇ ਸੇਮ ਜਿਹੜਾ ਹੈਗਾ ਗਾ ਫਲਾਵਰ ਆਊਗਾ, ਬਾਹਾਂ ਦੇ ਉੱਪਰ ਆਊਗਾ ਤੇ ਇਹ ਵੇਲ ਆਊਗੀ ਜੀ। ਇੱਥੇ ਇਹ ਡਬਲ ਵੇਲ ਆ, ਇੱਥੇ ਇਹ ਸਿੰਗਲ ਆਊਗੀ। ਹਾਂਜੀ, ਤਾਂ ਇਹ ਜਿਹੜਾ ਆਪਾਂ ਹੈਗਾ ਗਾ ਬਰਬਰੀ ਦੇ ਨਾਲ ਦੁਪੱਟਾ, ਇਹਦਾ ਟਾਈ ਡਾਈ ਕਰਵਾ ਕੇ ਦੁਪੱਟੇ ਦੇ ਵਿੱਚ ਛੋਟੇ ਛੋਟੇ ਬਾਕਸ ਪਵਾਏ ਆ, ਬਹੁਤ ਹੀ ਪਿਆਰੇ ਲੱਗਦੇ ਨੇ। ਤਾਂ ਇਹ ਵਾਲੀ ਜਿਹੜੀ ਹੈਗੀ ਆ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਤੇ ਇਹਦੀ ਬਾਟਮ ਰਹੂਗੀ ਜੀ, ਤੇ ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਆ ਸੇਮ ਹੀ, ਤੇ ਨਾਲ ਹੀ ਆਪਾਂ ਇਹਨੂੰ ਵੀ ਲੇਸ ਦਿੱਤੀ ਆ। ਦੇਖੋ। ਹਾਂਜੀ, ਤਾਂ ਜਿਹੜਾ ਆਪਣਾ ਨੈਕਸਟ ਸੂਟ ਰਹੂਗਾ ਜੀ, ਉਹ ਇਹ ਵਾਲਾ ਕਾਟਨ ਦਾ ਸੂਟ ਆ ਤੇ ਆਪਾਂ ਇਹਨੂੰ ਬਹੁਤ ਹੀ ਸੋਹਣੀ ਜਿਹੜੀ ਬਲੈਕ ਲੇਸ ਲਾ ਕੇ ਤਿਆਰ ਕੀਤਾ। ਬਲੈਕ ਲੇਸ ਇਸ ਕਰਕੇ ਲਗਾਈ ਹੈ, ਤੁਸੀਂ ਕਹੋਗੇ ਬਲੈਕ ਇਹਦੇ ਵਿੱਚ ਛੋਟਾ ਛੋਟਾ ਜਿਹੜਾ ਪ੍ਰਿੰਟ ਆ, ਤਾਂ ਇਹਦੇ ਨਾਲ ਹੀ ਨਾ ਬਹੁਤ ਸੋਹਣਾ ਬਣ ਕੇ ਜਿਹੜਾ ਹੈਗਾ ਇਹ ਸੂਟ ਰੈਡੀ ਹੋਇਆ। ਆਪਾਂ ਇਹਦੇ ਨਾਲ ਦੀ ਜਿਹੜੇ ਡੋਟਸ ਨੇ ਛੋਟੇ ਛੋਟੇ ਨਾ, ਇਹਦੇ ਨਾਲ ਦੀ ਆਪਾਂ ਲੈਸ ਲਗਾਈ ਆ। ਇਹ ਸ਼ਾਰਟ ਸ਼ਰਟ ਹੈ ਜੀ, ਠੀਕ ਹੈ, ਤੇ ਨਾਲ ਇਹਦੇ ਜਿਹੜੇ ਹੈਗੇ ਫਰਸੀ ਸਲਵਾਰ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਕਾਟਨ ਦਾ ਸੂਟ ਆ, ਉਹ ਤੁਸੀਂ ਇਸ ਸ਼ਾਰਟ ਸ਼ਰਟ ਦੇ ਵਿੱਚ ਤੇ ਨਾਲ ਫਰਸੀ ਸਲਵਾਰ ਦੇ ਨਾਲ ਰੈਡੀ ਕਰਵਾ ਸਕਦੇ ਹੋ। ਲੌਂਗ ਸ਼ਰਟ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕਿੱਦਾਂ ਦਾ ਹਨਾ ਵੀ ਤੁਹਾਡਾ ਟੇਸਟ ਆ, ਕਿੱਦਾਂ ਤੁਸੀਂ ਪਸੰਦ ਕਰਦੇ ਹੋ ਕੱਪੜੇ ਵੀਅਰ ਕਰਨਾ। ਤਾਂ ਆਪਾਂ ਇਹਦੇ ਨਾਲ ਮਸਲੀਨ ਦਾ ਦੁਪੱਟਾ ਰੱਖ ਕੇ ਇਹ ਵਾਲੀ ਲੇਸ ਦਿੱਤੀ ਹੋਈ ਹੈ। ਇਹ ਵੀ ਉਸੇ ਤਰ੍ਹਾਂ ਹੀ ਟਾਈ ਡਾਈ ਕੀਤਾ ਹੋਇਆ। ਕਸਟਮਰ ਦਾ ਜਿੱਦਾਂ ਹੀ ਪਸੰਦ ਹੁੰਦਾ ਕਸਟਮਰ ਨੂੰ, ਅਸੀਂ ਤਾਂ ਉਸੇ ਤਰ੍ਹਾਂ ਹੀ ਤਿਆਰ ਕਰਕੇ ਦੇਣਾ ਹੁੰਦਾ ਜੀ। ਜਿੱਦਾਂ ਤੁਸੀਂ ਕਹੋਗੇ ਅਸੀਂ ਉਸ ਤਰ੍ਹਾਂ ਦਾ ਹੀ ਤੁਹਾਨੂੰ ਸੂਟ ਆ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਹਾਂਜੀ, ਤੇ ਜਿਹੜਾ ਇਹ ਵਾਲਾ ਸੂਟ ਹੈ, ਇਹ ਵੀ ਕਾਟਨ ਦਾ ਸੂਟ ਆ। ਇਹ ਸਲਵਾਰ ਵੀ ਆਪਣੀ ਸਟ੍ਰੇਟ ਸਲਵਾਰ ਰਹੂਗੀ ਜੀ, ਇਹਦੇ ਵਿੱਚ ਕੋਈ ਪੌਂਚਾ ਨਹੀਂ ਆ, ਸਟ੍ਰੇਟ ਸਲਵਾਰ ਆ ਬਿਲਕੁਲ। ਤੇ ਆਪਾਂ ਇਹਦੇ ਜਿਹੜੇ ਪੌਂਚਾਂ ਤੇ ਹੈਗੀ ਆ ਉਹ ਲੇਸ ਦਿੱਤੀ ਹੋਈ ਹੈ ਤੇ ਅੰਦਰੋਂ ਇਸ ਤਰ੍ਹਾਂ ਜਿਹੜਾ ਹੈਗਾ ਤਰਪਾਈ ਕੀਤੀ ਹੋਈ ਹੈ, ਇਹਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਵਾਲੀ ਸ਼ਰਟ ਦੇ ਬਾਹਾਂ ਤੇ ਲਾਈ ਹੋਈ ਹੈ ਲੈਸ।
ਇਸ ਤਰ੍ਹਾਂ ਜਿਹੜੀ ਹੈਗੀ ਇਹਦੇ ਘੇਰੇ ਦੇ ਉੱਪਰ ਦਿੱਤੀ ਹੋਈ ਹੈ ਜੀ। ਇਹਦੇ ਆਪਾਂ ਜਿਹੜੇ ਕੋਈ ਸੈਂਟਰ ਕਲੀ ਵਗੈਰਾ ਨਹੀਂ ਪਾਈ ਜੀ, ਕਿਉਂਕਿ ਸਾਰੇ ਸੂਟ ਇੱਕ ਤਰ੍ਹਾਂ ਦੇ ਜਿਹੜੇ ਹੁੰਦੇ ਆ ਉਹ ਸੋਹਣੇ ਨਹੀਂ ਲੱਗਦੇ। ਆਹ ਲਓ ਜੀ, ਜਿਹੜੇ ਤੁਸੀਂ ਵੀ ਇਸ ਤਰ੍ਹਾਂ ਦੇ ਹੈਗੇ ਆ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਣੀ ਮਨਪਸੰਦ ਚੋਇਸ ਦੇ ਅਕੋਰਡਿੰਗ ਵੀ। ਜਿਵੇਂ ਤੁਸੀਂ ਕੋਈ ਵੀ ਪ੍ਰਿੰਟ ਵਾਲਾ ਸੂਟ ਵੀ 'ਤੇ ਵੀ ਇਹ ਲੈਸ ਡਿਜ਼ਾਈਨ ਕਰਵਾ ਸਕਦੇ ਹੋ, ਪਲੇਨ 'ਤੇ ਵੀ ਲੈਸ ਡਿਜ਼ਾਈਨ ਕਰਵਾ ਸਕਦੇ ਹੋ, ਪਲੇਨ 'ਤੇ ਵਰਕ ਕਰਕੇ ਲੇਸ ਡਿਜ਼ਾਈਨ ਵੀ ਕਰਵਾ ਸਕਦੇ ਹੋ। ਇੱਕ ਇਹ ਵਾਲੀ ਬਾਟਮ ਦੇ ਨਾਲ ਇਹ ਵਾਲੀ ਸ਼ਰਟ ਰਹੂਗੀ ਜੀ। ਇਹਦੇ ਆਪਾਂ ਗਲੇ 'ਤੇ ਵੀ ਇਸ ਤਰ੍ਹਾਂ ਡਿਜ਼ਾਈਨਿੰਗ ਦਿੱਤੀ ਆ ਜਿਹੜੀ ਹੈਗੀ, ਸੈਂਟਰ ਦੇ ਵਿੱਚ ਵੀ ਇਸ ਤਰ੍ਹਾਂ ਕਲੀਆਂ ਦਿੱਤੀਆਂ ਹੋਈਆਂ ਨੇ ਸ਼ਰਟ ਦੇ ਵਿੱਚ, ਤੇ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਆਈਆਂ ਬਾਹਾਂ ਦੇ ਉੱਪਰ ਵੀ ਇੱਕ ਇਹ ਤੇ ਤਿੰਨ ਵਾਰੀ ਫਿਰ ਲੈਸ ਆ ਜਿਹੜੀ ਉਹ ਲਾਈ ਹੋਈ ਹੈ ਬਾਹਾਂ 'ਤੇ, ਤੇ ਇਸ ਤਰ੍ਹਾਂ ਹੀ ਜਿਹੜੀ ਹੈਗੀ ਨੀਚੇ ਤੇ ਘੇਰੇ 'ਤੇ ਕੰਮ ਕੀਤਾ ਹੋਇਆ ਹੈ। ਤੁਹਾਨੂੰ ਸਾਡਾ ਵਰਕ, ਸਟਿਚਿੰਗ ਪੂਰੀ ਫਿਨਿਸ਼ਿੰਗ ਦੇ ਨਾਲ ਮਿਲੂਗਾ ਜੀ, ਠੀਕ ਹੈ ਜੀ। ਸਾਡੇ ਵਰਕ ਤੇ ਜਿਹੜੀ ਸਟਿਚਿੰਗ ਦੇ ਵਿੱਚ ਕੋਈ ਕੰਪਲੇਨ ਨਹੀਂ ਹੋਊਗੀ, ਬਟ ਤੁਸੀਂ ਜਿਸ ਤਰ੍ਹਾਂ ਕਹੋਗੇ ਅਸੀਂ ਤੁਹਾਨੂੰ ਉਸ ਤਰ੍ਹਾਂ ਹੀ ਤਿਆਰ ਕਰਕੇ ਦੇਣਾ। ਹਾਂਜੀ, ਤੇ ਇੱਕ ਇਹ ਵਾਲਾ ਜਿਹੜਾ ਹੈਗਾ ਗਾ, ਇਹਦੇ ਉੱਪਰ ਵਰਕ ਕੀਤਾ ਆਪਾਂ। ਸਕਾਈ ਬਲੂ ਕਲਰ ਦਾ ਸੂਟ ਹੈ ਜੀ। ਵੀਡੀਓ 'ਚ ਥੋੜ੍ਹਾ ਜਿਹਾ ਸ਼ਾਇਦ ਡਲ ਆ ਰਿਹਾ ਜਿਹੜਾ ਕਲਰ ਹੈ। ਇਹ ਹੈਗਾ ਇਹਦਾ ਗਲੇ ਦਾ ਵਰਕ ਹੈ। ਫਿਨਿਸ਼ਿੰਗ ਹੈਗੀ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ। ਤੇ ਇਹ ਵਾਲਾ ਇਹਦੇ ਬਾਹਾਂ ਤੇ ਵਰਕ ਹੈ ਜੀ, ਤੇ ਜਿਹੜਾ ਇਹ ਵਾਲਾ ਵਰਕ ਹੈਗਾ ਗਾ ਇਹਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਗਿਆ ਜੀ। ਇਹ ਵੀ ਸਟ੍ਰੇਟ ਸਲਵਾਰ ਹੈ ਜੀ। ਸਟ੍ਰੇਟ ਸਲਵਾਰ ਦਾ ਕਰਕੇ ਆਪਾਂ ਜਿਹੜਾ ਹੈਗਾ ਵਰਕ ਥੋੜ੍ਹਾ ਜ਼ਿਆਦਾ ਕੀਤਾ ਹੋਇਆ, ਕਿਉਂਕਿ ਫਿਰ ਇਹ ਹੁਣ ਮੂਹਰੀ ਦਾ ਜਿਹੜਾ ਹੈਗਾ ਗਾ, ਆਪਣੀ ਸਟ੍ਰੇਟ ਸਲਵਾਰ ਦੀ ਮੂਹਰੀ ਦਾ ਰਿਵਾਜ ਆ, ਕੋਈ ਜਿਹੜਾ ਹੈਗਾ ਗਾ ਜਿਵੇਂ ਹੈ ਨਾ ਜੀ ਫਰਸ਼ੀ ਬਣਾ ਲੈਂਦਾ ਜਾਂ ਉੱਦਾਂ ਹੀ ਮੂਹਰੀ ਹੈ ਜਿਹੜੀ ਹੁਣ 8 ਇੰਚ ਨੋਰਮਲੀ ਚੱਲਦੀ ਹੀ ਚੱਲਦੀ ਹੈ। ਇਹ ਬਾਂਹ ਦਾ ਡਿਜ਼ਾਈਨ ਰਹੂਗਾ ਜੀ, ਇਹ ਜਿਹੜਾ ਹੈਗਾ ਗਾ ਮੂਹਰੀ ਦਾ ਡਿਜ਼ਾਈਨ ਰਹੂਗਾ। ਹਾਂਜੀ, ਤਾਂ ਜਿਹੜੀ ਇੱਕ ਇਹਦੀ ਹੋਰ ਬਹੁਤ ਵਧੀਆ ਮੈਨੂੰ ਲੱਗੀ, ਇਹ ਪਾਕਟ ਆ, ਪਾਕਟ ਦਾ ਡਿਜ਼ਾਈਨ ਆ। ਦੇਖੋ ਜੀ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀਆਂ ਹੈਗੀਆਂ ਇਹ ਚਿੜੀਆਂ ਮੋਰ ਜਿਹੇ ਬਣ ਕੇ ਰੈਡੀ ਹੋਏ ਆ। ਦੇਖੋ, ਬਹੁਤ ਹੀ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਜੀ। ਤੁਸੀਂ ਇਹ ਜਿਹੜਾ ਸੂਟ ਹੈਗਾ ਗਾ ਇਹ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਹੋ, ਠੀਕ ਹੈ। ਉਹ ਤੁਹਾਡੀ ਚੋਇਸ ਰਹੂਗੀ ਵੀ ਤੁਸੀਂ ਕਿਹੜੇ ਕਲਰ 'ਤੇ ਕਰਵਾਉਣਾ, ਉਸ ਤਰ੍ਹਾਂ ਦੀ ਕਲਰ ਜਿਹੜੇ ਹੈਗੇ ਆ ਕਲਰ ਕੰਟਰਾਸਟ ਕੀਤਾ ਜਾਊਗਾ। ਵਾਈਟ ਦੇ ਉੱਪਰ ਵੀ ਕਰਵਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਵਾਈਟ ਤੇ ਆਫ ਵਾਈਟ ਦੇ ਉੱਪਰ ਵੀ। ਤੇ ਜਿਹੜਾ ਤੁਸੀਂ ਹੈਗਾ ਇਹ ਸੂਟ ਜਿਵੇਂ ਅੱਗੇ ਆਉਣ ਵਾਲਾ ਸੀਜ਼ਨ ਆ, ਮੀਨਸ ਹਾਲੇ ਤਾਂ ਗਰਮੀ ਚੱਲ ਰਹੀ ਆ, ਸਰਦੀ ਦੇ ਵਿੱਚ ਜਿਹੜਾ ਪਸ਼ਮੀਨੇ ਦੇ ਸੂਟ ਦੇ ਉੱਪਰ ਵੀ ਇਹ ਜਿਹੜਾ ਪਾਕਿਸਤਾਨੀ ਕੁੜਤਾ ਸਟਾਈਲ ਬਣੂਗਾ ਇਹਦਾ ਜੇਬਾਂ ਵਾਲਾ ਹੀ, ਤੇ ਜਿਹੜਾ ਪਸ਼ਮੀਨੇ ਦੇ ਸੂਟ ਦੇ ਉੱਪਰ ਵੀ ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਉਹ ਤਿਆਰ ਹੋਣਾ।
ਬਹੁਤ ਸੋਹਣਾ ਲੱਗਦਾ ਜਦੋਂ ਸੂਟ ਬਣ ਜਾਂਦਾ ਨਾ, ਅਸਲ ਲੁੱਕ ਉਹਦੀ ਉਸ ਤਰ੍ਹਾਂ ਹੀ ਆਉਂਦੀ ਆ ਜਦੋਂ ਸੂਟ ਰੈਡੀ ਹੋ ਜਾਂਦਾ। ਨਾਲ ਹੀ ਇਹਦਾ ਜਿਹੜਾ ਹੈਗਾ ਦੁਪੱਟਾ ਟਾਈ ਡਾਈ ਹੋ ਕੇ ਬਹੁਤ ਸੋਹਣਾ ਬਣਨਾ। ਹਲੇ ਇਹ ਸੂਟ ਅਸੀਂ ਸਟਿਚ ਕਰਨਾ ਈ, ਇਹ ਹਲੇ ਵਰਕ ਹੀ ਹੋਇਆ। ਜਦੋਂ ਸਟਿਚ ਹੋ ਗਿਆ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਜੇ ਕਸਟਮਰ ਨਾ ਲੈ ਕੇ ਗਿਆ, ਜੇ ਉਹਨਾਂ ਨੂੰ ਜਲਦੀ ਹੋਈ ਤਾਂ ਬਸ ਕਈ ਵਾਰੀ ਨਹੀਂ ਟਾਈਮ ਲੱਗਦਾ ਜੀ। ਕਈ ਸੂਟ ਇਸ ਤਰ੍ਹਾਂ ਹੁੰਦੇ ਆ ਵੀ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਹੈ ਨਾ, ਅਤੇ ਕਸਟਮਰ ਨੂੰ ਜਲਦੀ ਹੁੰਦੀ ਆ, ਉਹ ਉਸ ਤਰ੍ਹਾਂ ਹੀ ਫੜ ਕੇ ਲੈ ਜਾਂਦੇ ਨੇ ਜਲਦੀ ਜਲਦੀ ਦੇ ਵਿੱਚ। ਹਾਂਜੀ, ਅਤੇ ਜਿਹੜਾ ਤੁਸੀਂ ਇਹ ਵਰਕ ਹੈ ਉਹ ਕਿਸੇ ਵੀ ਸੂਟ ਦੇ ਕਰਵਾ ਸਕਦੇ ਹੋ, ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਪਸ਼ਮੀਨੇ 'ਤੇ ਮੈਨੂੰ ਇਹ ਹੈ ਵੀ ਪਸ਼ਮੀਨੇ 'ਤੇ ਬਹੁਤ ਸੋਹਣਾ ਲੱਗਣਾ ਇਹ, ਕਿਉਂਕਿ ਥੋੜ੍ਹਾ ਜਿਹਾ ਪਸ਼ਮੀਨੇ ਦਾ ਸਟੱਫ ਹੁੰਦਾ ਜਿਹੜਾ ਖੜਮਾ ਜਿਹਾ ਹੋਣ ਕਰਕੇ ਨਾ, ਉਹਦੇ 'ਤੇ ਬਹੁਤ ਸੋਹਣਾ ਕੁੜਤਾ ਸਟਾਈਲ ਜਿਹੜਾ ਹੈਗਾ ਪਾਕਿਸਤਾਨੀ ਸਟਾਈਲ ਬਹੁਤ ਸੋਹਣਾ ਬਣੂਗਾ। ਅਤੇ ਹਾਂਜੀ, ਤੁਸੀਂ ਕਿਸੇ ਤਰ੍ਹਾਂ ਦਾ ਵੀ ਔਡਰ ਦੇਣਾ, ਕੋਈ ਵੀ ਵਰਕ ਦਾ ਔਡਰ ਦੇਣਾ ਹੈ ਨਾ, ਕੋਈ ਸਟਿਚਿੰਗ ਦਾ, ਜੋ ਵੀ ਤੁਸੀਂ ਆਲ ਟਾਈਪ ਹੀ ਵਰਕ ਕੀਤਾ ਜਾਂਦਾ, ਆਲ ਟਾਈਪ ਹੀ ਹੈਗੀ ਜਿਹੜੀ ਸਟਿਚਿੰਗ ਕੀਤੀ ਜਾਂਦੀ ਆਪਣੇ ਕੋਲੇ, ਅਤੇ ਹੈਂਡ ਪੇਂਟ, ਹੈਂਡ ਵਰਕ ਸਾਰਾ ਕੁਛ ਹੈ ਜੀ, ਠੀਕ ਹੈ। ਤਾਂ ਕਿਸੇ ਤਰ੍ਹਾਂ ਦੀ ਸਟਿਚਿੰਗ ਤੁਸੀਂ ਕਰਵਾ ਸਕਦੇ ਹੋ। ਆਪਣਾ ਘਰ ਦੇ ਵਿੱਚ ਹੀ ਬੁਟੀਕ ਦਾ ਕੰਮ ਸਟਾਰਟ ਕੀਤਾ ਹੋਇਆ, ਤੁਸੀਂ ਬੇਫਿਕਰ ਹੋ ਕੇ ਸਾਡੇ ਤੋਂ ਕੰਮ ਕਰਵਾ ਸਕਦੇ ਹੋ। ਆਪਣੇ ਕੋਲੇ ਕੋਈ ਚੋਰੀ ਠੱਗੀ ਵਾਲਾ ਕੰਮ ਨਹੀਂ ਜੀ, ਹੈ ਨਾ। ਆਪਾਂ ਤਾਂ ਖੁਦ ਡਰਦੇ ਹਾਂ ਇਹਨਾਂ ਕੰਮਾਂ ਤੋਂ, ਚੋਰੀ ਠੱਗੀ ਵਾਲਿਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਕਿਉਂਕਿ ਅੱਜ ਕੱਲ੍ਹ ਬੁਟੀਕਾਂ ਵਾਲਿਆਂ ਨਾਲ ਵੀ ਬਹੁਤ ਜ਼ਿਆਦਾ ਫਰੋਡ ਹੋ ਰਿਹਾ। ਤਾਂ ਕਰਕੇ ਜੀ ਜਿਹੜੀ ਹਾਫ ਪੇਮੈਂਟ ਆ, ਜਦੋਂ ਤੁਸੀਂ ਔਡਰ ਦਿਓਗੇ ਹਾਫ ਪੇਮੈਂਟ ਪਹਿਲਾਂ ਲਈ ਜਾਊਗੀ ਜੀ, ਅਤੇ ਹਾਫ ਪੇਮੈਂਟ ਆ ਜਿਹੜੀ ਉਹ ਬਾਅਦ 'ਚ ਦਿੱਤੀ ਜਾਊਗੀ। ਅਤੇ ਕਈ ਭੈਣਾਂ ਮੇਰੀਆਂ ਪੁੱਛਦੀਆਂ ਹੁੰਦੀਆਂ ਵੀ ਤੁਸੀਂ ਜਿਹੜਾ ਸੂਟ ਦਾ ਜਿਹੜਾ ਹੁਣ ਸਟੱਫ ਦਾ ਵਰਕ ਦਾ ਪ੍ਰਾਈਜ਼ ਨਹੀਂ ਦੱਸਦੇ, ਕਿਉਂਕਿ ਉਹ ਜਿਹੜਾ ਵਰਕ ਦਾ ਪ੍ਰਾਈਜ਼ ਹੈਗਾ ਵੀ ਉਹ ਵਾਧਾ ਘਾਟਾ ਹੁੰਦਾ ਰਹਿੰਦਾ। ਕਈ ਭੈਣਾਂ ਹੁਣ ਉਹ ਜਿਹੜਾ ਹੈਗਾ ਪੋਕਟ ਨਹੀਂ ਬਣਵਾਉਂਦੀਆਂ, ਹੈ ਨਾ, ਜਾਂ ਜਿਹੜਾ ਇਹ ਪੌਂਚਿਆਂ ਵਾਲਾ ਡਿਜ਼ਾਈਨ ਉਹ ਬਾਹਾਂ ਵਾਲਾ ਹੀ ਕਰਵਾ ਲੈਂਦੀਆਂ, ਜਾਂ ਇਹੀ ਬਾਹਾਂ 'ਤੇ ਕਰਵਾ ਲੈਂਦੀਆਂ ਇਹ ਸੇਮ, ਜਾਂ ਕੋਈ ਨੈਕ ਨਹੀਂ ਡਿਜ਼ਾਈਨ ਕਰਵਾਉਂਦਾ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਵਰਕ ਦਾ ਅਤੇ ਸਟੱਫ ਜੇ ਕਈ ਵਾਰੀ ਚੇਂਜ ਹੋ ਜਾਂਦਾ। ਇਹ ਕਾਟਨ ਦਾ ਸਟੱਫ ਆ, ਇਹ ਮੀਨਸ ਮੇਰੇ ਖਿਆਲ 'ਚ 650 700 ਦਾ ਇੱਥੇ ਜੀ ਸਟੱਫ ਹੈ ਇਹ ਵਾਲਾ ਕਾਟਨ ਦਾ, ਇੱਥੇ ਜਿਹਦਾ ਰੇਟ ਚੱਲ ਰਿਹਾ। ਬਟ ਜਦੋਂ ਆਪਾਂ ਸਟੱਫ ਵੀ ਚੇਂਜ ਕਰਾ ਦਿੰਦੇ ਹਾਂ, ਵਰਕ 'ਚ ਵੀ ਥੋੜ੍ਹੀ ਜਿਹੀ ਹੈ ਨਾ ਹਲਕੀ ਫੁਲਕੀ ਜਿਹੜੀ ਹੈਗੀ ਆ ਆਪਾਂ ਡਿਜ਼ਾਈਨਿੰਗ ਚੇਂਜ ਕਰਵਾ ਲੈਂਦੇ ਹਾਂ, ਤਾਂ ਉਹਦੇ ਨਾਲ ਹੀ ਜਿਹੜਾ ਹੈਗਾ ਗਾ ਪ੍ਰਾਈਜ਼ ਉੱਪਰ ਨੀਚੇ ਹੋ ਜਾਂਦਾ। ਤੁਸੀਂ ਜਿਸ ਤਰ੍ਹਾਂ ਦਾ ਵੀ ਵਰਕ ਕਹੋਗੇ ਅਸੀਂ ਉਸੇ ਤਰ੍ਹਾਂ ਦੇ ਤੁਹਾਨੂੰ ਵਰਕ ਕਰਕੇ ਦੇਵਾਂਗੇ। ਜਿਸ ਤਰ੍ਹਾਂ ਦਾ ਤੁਸੀਂ ਸਟੱਫ ਕਹੋਗੇ ਆਪਾਂ ਉਹੀ ਤੁਹਾਨੂੰ ਸਟੱਫ ਕਰਕੇ ਲੈ ਕੇ ਦੇਵਾਂਗੇ ਜੀ, ਹੈ ਨਾ, ਉਸ ਤਰ੍ਹਾਂ ਵਰਕ ਕਰਕੇ ਦੇਵਾਂਗੇ ਸਟੱਫ ਦੇ ਉੱਪਰ। ਅਤੇ ਇਹ ਤੁਹਾਡੀ ਚੋਇਸ ਆ। ਤਾਂ ਤੁਸੀਂ ਸਾਨੂੰ ਸਿਰਫ ਸਕਰੀਨਸ਼ੋਟ ਭੇਜਣਾ ਵੀ ਆਹ ਵਾਲਾ ਸਾਨੂੰ ਜਿਹੜਾ ਹੈਗਾ ਵਰਕ ਚਾਹੀਦਾ ਅਤੇ ਆਹ ਵਾਲੇ ਸਟੱਫ 'ਤੇ ਚਾਹੀਦਾ। ਪੂਰੀ ਡਿਟੇਲ ਆ ਜਿਹੜੀ ਉਹ ਸਾਨੂੰ ਮੈਂ ਨੀਚੇ WhatsApp number ਨਾ ਮੈਂਸ਼ਨ ਕਰ ਦੂੰਗੀ। ਤੁਸੀਂ ਜਿਹੜਾ WhatsApp 'ਤੇ ਹੀ ਮੈਸੇਜ ਕਰਨਾ, ਕਾਲ ਨਾ ਕਰਿਆ ਕਰੋ ਪਲੀਜ਼, ਕਿਉਂਕਿ ਕਾਲ ਦਾ ਚੱਕਣ ਦਾ ਇੰਨਾ ਟਾਈਮ ਹੀ ਨਹੀਂ ਹੁੰਦਾ ਜੀ ਫੋਨ ਦਾ, ਹੈ ਨਾ, ਕਿਉਂਕਿ ਘਰ ਦੇ ਕੰਮ ਵੀ ਹੋ ਜਾਂਦੇ ਆ, ਮੈਂ ਹਾਊਸ ਵਾਈਫ ਹਾਂ।
ਮੇਰਾ ਘਰ ਦੇ ਵਿੱਚ ਹੀ ਬੁਟੀਕ ਦਾ ਕੰਮ ਆ। ਪਲੀਜ਼ ਕਾਲ ਨਾ ਕਰਿਆ ਕਰੋ, ਸਿਰਫ WhatsApp 'ਤੇ ਹੀ, ਓਨਲੀ WhatsApp 'ਤੇ ਹੀ ਮੈਸੇਜ ਕਰਿਆ ਕਰੋ। ਜੋ ਵੀ ਕਰਨਾ, ਵੋਇਸ ਮੈਸੇਜ ਵੀ ਛੱਡ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਆਪਣੇ ਜਿਹੜਾ ਹੈਗਾ ਗਾ, ਤੁਸੀਂ ਮੈਸੇਜ ਉੱਦਾਂ ਵੀ ਕਰਕੇ ਦੱਸ ਸਕਦੇ ਹੋ ਵੀ ਸਾਨੂੰ ਆਹ ਵਾਲਾ ਸਟੱਫ ਚਾਹੀਦਾ, ਆਹ ਵਾਲਾ ਸੂਟ ਚਾਹੀਦਾ, ਆਹ ਵਾਲਾ ਵਰਕ ਚਾਹੀਦਾ, ਨੀਡਲ ਵਰਕ ਚਾਹੀਦਾ, ਹੈਂਡ ਵਰਕ ਚਾਹੀਦਾ ਜਾਂ ਮਸ਼ੀਨ ਵਰਕ ਚਾਹੀਦਾ, ਜੋ ਵੀ ਹੈ, ਠੀਕ ਹੈ। ਅਤੇ ਤੁਹਾਨੂੰ WhatsApp 'ਤੇ ਸਾਨੂੰ ਪੂਰੀ ਡਿਟੇਲ ਦੇਣੀ ਪਊਗੀ, ਸਟਿਚਿੰਗ ਕਰਨਾ ਜਾਂ ਨਹੀਂ ਕਰਨਾ, ਦੁਪੱਟਾ ਲਾਉਣਾ ਜਾਂ ਨਹੀਂ ਲਾਉਣਾ, ਠੀਕ ਹੈ, ਜਿੱਪ ਲਗਾਉਣੀ ਹੈ ਜਾਂ ਨਹੀਂ ਲਗਾਉਣੀ, ਜੋ ਵੀ ਪੂਰੀ ਡਿਟੇਲ ਮੀਨਸ ਤੁਹਾਨੂੰ ਜਿਹੜੀ ਹੈਗੀ WhatsApp 'ਤੇ ਸਾਨੂੰ ਛੱਡਣੀ ਪਊਗੀ, ਠੀਕ ਹੈ ਜੀ। ਅਤੇ ਤੁਹਾਨੂੰ ਅੱਜ ਵਾਲੇ ਸਾਡੇ ਜਿਹੜੇ ਸੂਟ ਹੈਗੇ ਆ ਉਹ ਕਿੱਦਾਂ ਦੇ ਲੱਗੇ ਅਤੇ ਜੇ ਕਿਹੜਾ ਨਾਲੋਂ ਸਾਰਿਆਂ ਨਾਲੋਂ ਜਿਹੜਾ ਸੂਟ ਜ਼ਿਆਦਾ ਸੋਹਣਾ ਲੱਗਿਆ, ਉਹ ਵੀ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਜਿਹੜੀ ਹੈਗੀ ਵੀਡੀਓ ਪਹੁੰਚ ਸਕੇ ਅਤੇ ਉਹ ਵੀ ਆਪਣੇ ਲਈ ਸੋਹਣੇ ਸੋਹਣੇ ਸੂਟ, ਜਿਵੇਂ ਅੱਗੇ ਹੁਣ ਤਿਉਹਾਰ ਆ ਰਹੇ ਹੈ ਨਾ ਜੀ, ਰੱਖੜੀ ਦਾ ਤਿਉਹਾਰ ਆ ਰਿਹਾ, ਜਿਵੇਂ ਹੋਰ ਵੀ ਤਿਉਹਾਰ, ਹੁਣ ਮੈਰਿਜ ਵੀ ਸਟਾਰਟ ਹੋ ਜਾਣਗੀਆਂ, ਤਾਂ ਆਪਣੇ ਮੈਰਿਜ ਲਈ ਜਿਹੜੇ ਤੁਸੀਂ ਸੂਟ ਸਟਿਚ ਕਰਵਾਉਣੇ ਆ ਤਾਂ ਉਹ ਵੀ ਸਾਨੂੰ ਤੁਸੀਂ ਜਿਹੜੇ ਹੈਗੇ ਆ ਬੁਕਿੰਗ ਕਰਵਾ ਸਕਦੇ ਹੋ, ਕਿਉਂਕਿ ਫਿਰ ਟਾਈਮ ਤਾਂ ਕਿਸੇ ਵੀ ਚੀਜ਼ ਲਈ ਹੈ ਨਾ ਟਾਈਮ ਲੱਗਦਾ ਜੀ। ਜੇ ਤੁਸੀਂ ਹੁਣ ਤੋਂ ਹੀ ਸਾਡੇ ਤੋਂ ਬੁੱਕ ਕਰਵਾਓਗੇ ਤਾਂ ਫਿਰ ਉਹ ਟਾਈਮ ਲੱਗ ਜਾਂਦਾ, ਹੌਲੀ ਹੌਲੀ ਰੈਡੀ ਹੁੰਦੇ ਆ, ਕੋਈ ਵੀ ਇਸ ਤਰ੍ਹਾਂ ਇੱਕਦਮ ਨਹੀਂ ਸੂਟ ਤਿਆਰ ਹੁੰਦੇ ਜੀ, ਕਿਉਂਕਿ ਕੰਮ ਅੱਗੇ ਵੀ ਪਹਿਲਾਂ ਪਿਆ ਹੁੰਦਾ ਹੈਗਾ, ਫਿਰ ਉਹ ਕੰਮ ਆਪਾਂ ਫਿਨਿਸ਼ ਕਰਕੇ ਫਿਰ ਹੀ ਅਗਲਾ ਕੰਮ ਸਟਾਰਟ ਕਰ ਸਕਦੇ ਹਾਂ। ਜੇ ਤੁਸੀਂ ਹੁਣ ਤੋਂ ਬੁਕਿੰਗ ਕਰਵਾਓਗੇ, ਪਲੀਜ਼ ਜੋ ਵੀ ਬੁਕਿੰਗ ਕਰਵਾਉਣੀ ਆ ਹੁਣ ਹੀ ਕਰਵਾਓ ਅਤੇ ਜਿਹੜੀ ਤੁਸੀਂ ਬੁਕਿੰਗ ਕਰਵਾਓਗੇ ਉਹ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਣੀ ਹੈ ਵੀ ਕਿਹੜਾ ਸਟੱਫ ਲੈਣਾ, ਠੀਕ ਹੈ, ਅਤੇ ਉਹ ਹੁਣ ਤੁਸੀਂ ਕਰਵਾ ਸਕਦੇ ਹੋ। ਅਤੇ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ, ਵੀ ਜਿਹੜਾ ਇਹ ਵਾਲਾ ਵਰਕ ਆ ਜਾਂ ਜੋ ਵੀ ਲੈਸ ਡਿਜ਼ਾਈਨਿੰਗ ਜੋ ਵੀ ਸੂਟ ਆ ਕਿਸ ਤਰ੍ਹਾਂ ਲੱਗੇ, ਕਿਹੜਾ ਸੂਟ ਸਾਰਿਆਂ ਨਾਲੋਂ ਵਧੀਆ ਲੱਗਿਆ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।